ਸਤਿ ਸ੍ਰੀ ਅਕਾਲ ਜੀ, Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਹਰ ਇੱਕ ਜਾਤ, ਹਰ ਇੱਕ ਧਰਮ ਦੇ, ਇੰਡੀਆ ਦੇ ਅਤੇ ਫੋਰਨ ਦੇ ਲੜਕੇ ਅਤੇ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਲਗਾਈ ਜਾਂਦੀ ਹੈ। ਜੇਕਰ ਤੁਸੀਂ ਵੀ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਸਤਾਨਵੇਂ ਸੱਤ ਸੌ ਪਚਾਨਵੇਂ ਨੜਿਨਵੇਂ ਚਾਰ ਸੌ ਨੱਬੇ, ਇਸ ਨੰਬਰ ਤੇ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਚੰਡੀਗੜ੍ਹ ਸਿਟੀ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ, ਕੈਨੇਡਾ ਦੀ ਪੀਆਰ ਲੜਕੀ ਦਾ। ਲੜਕੀ ਇੱਕ ਮਹੀਨੇ ਦੀ ਡਿਵੋਰਸੀ ਹੈ। ਲੜਕੀ ਦਾ ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਸਟੱਡੀ ਬੀਟੈਕ ਐਮਬੀਏ। ਲੜਕੀ ਦੇ ਪਿਤਾ ਜੀ ਗੌਰਮੈਂਟ ਜੌਬ ਤੋਂ ਰਿਟਾਇਰਡ ਹਨ ਅਤੇ ਮਾਤਾ ਗੌਰਮੈਂਟ ਟੀਚਰ ਹੈ। ਇਹਨਾਂ ਨੂੰ ਕੈਨੇਡਾ ਦਾ ਪੀਆਰ ਜਾਂ ਸਿਟੀਜ਼ਨ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਅੱਠ ਇੱਕ ਚਾਰ ਛੇ ਪੰਜ ਛੇ ਪੰਜ ਜ਼ੀਰੋ ਅੱਠ ਅੱਠ, ਦੂਸਰਾ ਨੰਬਰ ਨੌਂ ਅੱਠ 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 ਚਾਰ ਅੱਠ ਛੇ ਪੰਜ ਦੋ ਦੋ। ਅਗਲਾ ਰਿਸ਼ਤਾ ਫਤਿਹਗੜ੍ਹ ਸਾਹਿਬ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਯੂ ਐਸ ਏ ਵਿੱਚ ਵਰਕ ਪਰਮਿਟ ਤੇ ਹੈ। ਲੜਕੀ ਦਾ ਜਨਮ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਸਟੱਡੀ ਪਲੱਸ ਟੂ ਮੈਡੀਕਲ ਅਤੇ ਦੋ ਸਾਲ ਦਾ ਡਿਪਲੋਮਾ ਕੀਤਾ ਹੋਇਆ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ ਅਤੇ ਪਿਤਾ ਜੀ ਫਾਰਮਰ ਹਨ, ਮਾਤਾ ਹਾਊਸਵਾਈਫ ਹੈ। ਇਹਨਾਂ ਨੂੰ ਲੜਕਾ ਯੂ ਐਸ ਏ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ ਅਤੇ ਦਸ ਏਕੜ ਤੱਕ ਜ਼ਮੀਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਸੱਤ ਨੌਂ ਅੱਠ ਛੇ ਜ਼ੀਰੋ ਸੱਤ ਅੱਠ ਪੰਜ ਨੌਂ ਜ਼ੀਰੋ। ਅਗਲਾ ਰਿਸ਼ਤਾ ਬਠਿੰਡਾ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਤਿੰਨ inch, study B C A, computer diploma। ਲੜਕੀ ਦੀਆਂ ਦੋ ਭੈਣਾਂ ਅਤੇ ਇੱਕ ਭਰਾ ਹੈ। ਇਹਨਾਂ ਨੂੰ ਲੜਕਾ ਜਿਸ ਕੋਲ ਦਸ ਏਕੜ ਤੱਕ ਜ਼ਮੀਨ ਹੋਵੇ ਅਤੇ ਲੜਕਾ ਗੌਰਮੈਂਟ ਜੋਬ ਜਾਂ ਕੋਈ ਆਪਣਾ ਵਧੀਆ ਬਿਜ਼ਨਸ ਕਰਦਾ ਹੋਵੇ ਜਾਂ ਲੜਕਾ ਕੈਨੇਡਾ ਵਿੱਚ ਹੋਵੇ ਅਤੇ ਲੜਕੇ ਕੋਲ ਆਪਣੀ ਜ਼ਮੀਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਸੱਤ ਸੱਤ ਇੱਕ ਸੱਤ ਤਿੰਨ ਇੱਕ ਛੇ ਨੌਂ ਜ਼ੀਰੋ ਪੰਜ, ਦੂਸਰਾ ਨੰਬਰ ਨੌਂ ਅੱਠ ਸੱਤ ਦੋ ਚਾਰ ਨੌਂ ਛੇ ਛੇ ਜ਼ੀਰੋ ਪੰਜ। ਅਗਲਾ ਰਿਸ਼ਤਾ ਤਰਨਤਾਰਨ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਕੈਨੇਡਾ ਦੀ ਸਿਟੀਜ਼ਨ ਹੈ।
ਲੜਕੀ ਦਾ ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਪੰਜ inch, study M S C science, B Ed math। ਲੜਕੀ ਕੈਨੇਡਾ ਵਿੱਚ ਟੀਚਰ ਦੀ ਜੋਬ ਕਰਦੀ ਹੈ। ਇਹਨਾਂ ਨੂੰ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਅਤੇ ਲੜਕਾ ਕੈਨੇਡਾ ਵਿੱਚ ਹੋਵੇ ਜਾਂ ਲੜਕਾ ਪੰਜਾਬ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਇਹਨਾਂ ਨੇ ਜਲਦੀ ਮੈਰਿਜ ਕਰਨੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ double nine one five six six zero nine four two। ਅਗਲਾ ਰਿਸ਼ਤਾ ਪਟਿਆਲਾ ਏਰੀਏ ਤੋਂ, ਕਾਸਟ ਸ਼ਰਮਾ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ, study B S C medical, M S C chemistry। ਲੜਕੀ ਦਾ ਇੱਕ ਭਰਾ ਆਸਟ੍ਰੇਲੀਆ ਵਿੱਚ ਹੈ। ਇਹਨਾਂ ਨੂੰ ਲੜਕਾ ਸੇਮ ਕਾਸਟ ਤੋਂ ਹੋਵੇ ਅਤੇ ਲੜਕਾ ਆਸਟ੍ਰੇਲੀਆ ਵਿੱਚ ਪੀ ਆਰ ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ six two eight three nine six seven double zero four। ਅਗਲਾ ਰਿਸ਼ਤਾ ਜਲੰਧਰ ਏਰੀਏ ਤੋਂ, ਕਾਸਟ ਮਹਿਰਾ ਸਿੱਖ ਕਸ਼ਯਪ ਰਾਜਪੂਤ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਪੰਜ inch, study BCom computer diploma। ਲੜਕੀ ਦਾ ਦਸ ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਸੇਮ ਕਾਸਟ ਤੋਂ ਹੋਵੇ ਅਤੇ ਲੜਕਾ Canada, Australia, U K, U S A the PR ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ nine eight seven two zero three nine six one seven, ਦੂਸਰਾ ਨੰਬਰ eight zero five four seven eight three double eight two। ਅਗਲਾ ਰਿਸ਼ਤਾ ਸੰਗਰੂਰ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਸੱਤ inch, study associate of science and art। ਲੜਕੀ ਕੈਨੇਡਾ ਦੀ ਪੀਆਰ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਦਾ ਪੀਆਰ ਹੈ। ਇਹਨਾਂ ਨੂੰ ਲੜਕਾ ਗੁਰਸਿੱਖ ਹੋਵੇ ਅਤੇ ਲੜਕਾ ਕੈਨੇਡਾ ਦਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਅਤੇ ਪੰਦਰਾਂ ਏਕੜ ਤੱਕ ਜ਼ਮੀਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ nine four one seven two seven one four eight zero। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਆਪਣੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ।